Waheguru ji ਕਾ khalsa, waheguru ਜੀ ਕੀ ਫਤਿਹ।
ਰਾਮਕਲੀ ਮਹੱਲਾ ਪੰਜਵਾ। ਇਹ ਲੋਕੇ ਸੁਖ ਪਾਇਆ, ਨਹੀਂ ਭੇਟਤ ਧਰਮ ਰਾਇਆ। ਜਿਨ੍ਹਾਂ ਨੇ ਸ਼ਾਂਤ ਆਤਮਾ ਵਾਲੇ ਗੁਰਾਂ ਸੰਤਾਂ ਦੇ ਸੰਗ ਭਾਵ ਉਹਨਾਂ ਦੇ ਸਦਕਾ ਇਸ ਲੋਕ ਵਿੱਚ ਆਤਮਿਕ ਸੁਖ ਆਨੰਦ ਪਾਉਣਾ ਕੀਤਾ ਹੈ, ਪ੍ਰਾਪਤ ਕੀਤਾ ਹੈ, ਉਹਨਾਂ ਨੂੰ ਮੁੜ ਕੇ ਪਰਲੋਕ ਵਿੱਚ ਧਰਮ ਰਾਇਆ ਧਰਮ ਰਾਜੇ ਦੇ ਨਾਲ ਹਿਸਾਬ ਕਿਤਾਬ ਕਰਨ ਲਈ ਮਿਲਣਾ ਨਹੀਂ ਪੈਂਦਾ। ਭਾਵ ਧਰਮ ਰਾਜਾ ਉਹਨਾਂ ਨੂੰ ਹਿਸਾਬ ਕਿਤਾਬ ਨਹੀਂ ਪੁੱਛਦਾ, ਉਹਨਾਂ ਨੂੰ ਉਸ ਰਸਤੇ ਹੀ ਨਹੀਂ ਜਾਣਾ ਪੈਂਦਾ। ਹਰ ਦਰਗਹਿ ਸੋਭਾਵੰਤ ਫੁਨ ਗਰਭ ਨਾਹੀ ਬਸੰਤ। ਉਹ ਹਰੀ ਪਰਮੇਸ਼ਰ ਦੀ ਦਰਗਹਿ ਨਿਆਏ ਸਭਾ ਵਾ ਪਰਮੇਸ਼ਰ ਦੇ ਸੱਚਖੰਡ ਵਿੱਚ ਭਗਤੀ ਕਰਕੇ ਸੋਭਾਵੰਤ ਸ਼ੋਭਾ ਵਾਲੇ ਹੋਣਗੇ। ਫੁਨ ਪੁਨਾ ਫਿਰ ਉਹਨਾਂ ਨੂੰ ਮਾਤਾ ਦੇ ਗਰਭ ਪੇਟ ਵਿੱਚ ਬਸੰਤ ਵਸਣਾ ਨਹੀਂ ਪਵੇਗਾ। ਜਾਨੀ ਸੰਤ ਕੀ ਮਿੱਤਰਾਈ, ਜਾਣਨਾ ਕਰੋ ਇਹ ਸ਼ਾਂਤ ਆਤਮਾ ਵਾਲੇ ਗੁਰਾਂ ਵਾ ਮਹਾਤਮਾ ਜਨਾਂ ਦੀ ਮਿੱਤਰਾਈ ਹੁੰਦਾ, ਮਿੱਤਰਤਾਈ ਦਾ ਫਲ ਹੈ, ਉਹਨਾਂ ਨਾਲ ਸੰਗ ਕਰਨ ਦਾ ਇਹ ਫਲ ਹੈ। ਕਰ ਕਿਰਪਾ ਦੀਨੋ ਹਰ ਨਾਮਾ, ਪੂਰਬ ਸੰਜੋਗ ਮਿਲਾਈ ਰਹਾਉ। ਗੁਰਾਂ ਸੰਤ ਜਨਾਂ ਨੇ ਕਿਰਪਾ ਦਇਆ ਦ੍ਰਿਸ਼ਟੀ ਕਰਕੇ ਪਰਮੇਸ਼ਰ ਦਾ ਨਾਮਾ ਭਾਵ ਨਾਮ ਦੇਣਾ ਕੀਤਾ ਹੈ, ਪਰੰਤੂ ਪੂਰਬਲੇ ਨਿਸ਼ਕਾਮ ਕਰਮਾਂ ਦੇ ਸੰਜੋਗ ਸੰਬੰਧ ਮੇਲ ਕਰਕੇ ਗੁਰਾਂ ਦੀ ਸੰਗਤ ਨਾਲ ਮਿਲਾਈ ਮਿਲਾਪਤਾ ਹੁੰਦੀ ਹੈ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਫਰਮਾਉਂਦੇ ਆ, ਗੁਰ ਕੈ ਚਰਨ ਚਿਤ ਲਾਗਾ, ਧੰਨ ਧੰਨ ਸੰਜੋਗ ਸੁਭਾਗਾ। ਹਾਂ, ਸਾਡਾ ਜਨਾਂ ਦਾ ਗੁਰ ਸਤਿਗੁਰਾਂ ਦੇ ਚਰਨਾਂ ਕਮਲਾਂ ਵਿੱਚ ਚਿੱਤ ਮਨ ਲਾਗਾ ਭਾਵ ਜੁੜ ਗਿਆ ਹੈ। ਇਸ ਕਰਕੇ ਗੁਰਾਂ ਸੰਤਾਂ ਦਾ ਸੰਜੋਗ ਮੇਲ ਧੰਨ ਧੰਨ ਭਾਵ ਧੰਨਤਾ ਦੇ ਯੋਗ ਹੈ ਤੇ ਸੁਭਾਗਾ ਸ੍ਰੇਸ਼ਟ ਭਾਗਾਂ ਵਾਲਾ ਕਰਮਾਂ ਵਾਲਾ ਹੈ। ਵਾ ਉਹ ਸੰਜੋਗ ਕਰਮ ਧੰਨਤਾ ਦੇ ਯੋਗ ਤੇ ਸੁਭਾਗਾ ਹੈ, ਵਾ ਜਿਸ ਕਰਕੇ ਮੈਂ ਦਾਸ ਧੰਨਤਾ ਦੇ ਯੋਗ ਤੇ ਸ੍ਰੇਸ਼ਟ ਭਾਗਾਂ ਵਾਲਾ ਹੋਇਆ ਹਾਂ। ਸੰਤ ਕੀ ਧੂਰ ਲਾਗੀ ਮੇਰੇ ਮਾਥੇ, ਕਿਲਵਿਖ ਦੁੱਖ ਸਗਲੇ ਮੇਰੇ ਲਾਥੇ। ਸ਼ਾਂਤ ਆਤਮਾ ਵਾਲੇ ਗੁਰਾਂ ਵਾ ਸੰਤਾਂ ਮਹਾਤਮਾ ਦੀ ਚਰਨ ਧੂੜੀ ਮੇਰੇ ਮੱਥੇ ਉੱਤੇ ਲੱਗੀ ਹੈ। ਇਸ ਕਰਕੇ ਕਿਲਵਿਖ ਚਾਰ ਪ੍ਰਕਾਰ ਦੇ ਪਾਪ ਤੇ ਜੰਮਣ ਮਰਨ ਦੇ ਦੁੱਖ ਸਾਰੇ ਮੇਰੇ ਲੱਥ ਕੇ ਲਹਿ ਗਏ। ਸਾਧ ਕੀ ਸੱਚ ਟਹਿਲ ਕਮਾਨੀ, ਤਬ ਹੋਏ ਮਨ ਸੁਧ ਪਰਾਨੀ। ਹੇ ਜੀਵ, ਜਦ ਸ੍ਰੇਸ਼ਟ ਗੁਰਾਂ ਦੀ ਸੱਚੀ ਭਗਤੀ ਰੂਪ ਟਹਿਲ ਸੇਵਾ ਕਮਾਉਣੀ ਕੀਤੀ ਹੈ ਪ੍ਰਾਨੀ ਪ੍ਰਾਣਾ ਧਾਰੀ ਜੀਵ, ਤਦ ਮਹਾਰਾਜ ਦੀ ਕਿਰਪਾ ਨਾਲ ਮਨ ਆਦਿਕ ਸਾਰੇ ਇੰਦਰੇ ਸ਼ੁੱਧ ਉਜਲੇ ਹੋ ਗਏ।
ਜਨ ਕਾ ਸਫਲ ਦਰਸ ਡੀਠਾ, ਨਾਮ ਪ੍ਰਭੂ ਕਾ ਘਟ ਘਟ ਬੂਠਾ। ਜਦ ਪ੍ਰਭੂ ਦੇ ਪਿਆਰੇ ਜਨ ਦਾਸਾਂ ਦਾ, ਸੰਤ ਜਨਾਂ ਦਾ ਦਰਸ਼ਨ ਦੀਦਾਰ ਸਫਲ ਸਹਿਤ ਗਿਆਨ ਰੂਪੀ ਫਲ ਦੇ ਡੀਠਾ ਦੇਖਣਾ ਕੀਤਾ ਹੈ, ਤਦ ਪ੍ਰਭੂ ਪਰਮੇਸ਼ਰ ਦਾ ਨਾਮ ਜਪਿਆ ਘਟਾਂ ਘਟਾਂ ਵਿੱਚ ਬੂਠਾ ਵਸਦਾ ਦਿਸ ਪਿਆ। ਵਾਜੋ ਪ੍ਰਭੂ ਘਟਾਂ ਘਟਾਂ ਵਿੱਚ ਮੌਜੂਦ ਹੈ, ਉਸ ਦਾ ਨਾਮ ਹਿਰਦੇ ਵਿੱਚ ਵਸ ਗਿਆ ਹੈ। ਮਿਟਾਨੇ ਸਭ ਕਲ ਕਲੇਸ਼, ਜਿਸ ਦੇ ਉਪਜੇ ਤਿਸ ਮਹਿ ਪਰਵੇਸ। ਸਾਰੀ ਕਲ ਕਲਪਨਾ ਤੇ ਰਾਗ ਦ્વੈਸ਼ ਅਵਿਦਿਆ ਅਸਮਤਾ ਅਭਿਨਿਵੇਸ਼ ਆਦਿ ਕਲੇਸ਼ ਵੀ ਪਰਮੇਸ਼ਰ ਨੇ ਕਿਰਪਾ ਕਰਕੇ ਅੰਦਰੋਂ ਮਿਟਾ ਦਿੱਤੇ। ਜਿਸ ਵਾਹਿਗੁਰੂ ਤੋਂ ਅਗਿਆਨ ਕਾਰਨ ਅਲਪੱਗ ਪੁਣੇ ਕਰਕੇ ਉਪਜੇ ਪੈਦਾ ਹੋਏ ਸੀ, ਉਸ ਵਾਹਿਗੁਰੂ ਵਿੱਚ ਗਿਆਨ ਦੀ ਪ੍ਰਾਪਤੀ ਕਰਕੇ ਪ੍ਰਵੇਸ਼ ਅਭੇਦ ਹੋ ਗਏ ਹਾਂ। ਪ੍ਰਗਟੇ ਅਨੂਪ ਗੋਵਿੰਦ ਪ੍ਰਭ ਪੂਰੇ ਨਾਨਕ ਬਖਸ਼ਿੰਦ। ਜਿਸ ਹਿਰਦੇ ਵਿੱਚ ਜੀਵ ਪੁਣਾ ਮੰਨੀ ਬੈਠੇ ਸੀ, ਉਸ ਹਿਰਦੇ ਦੇ ਵਿੱਚ ਅਨੂਪ ਭਾਵ ਆਨੂਪ, ਐੜੇ ਨੂੰ ਕੰਨਾ ਹੈ, ਨੰਨੇ ਨੂੰ ਦੁਲੈਂਕੜੇ ਲੱਗੇ ਪੱਪਾ ਮੁਕਤਾ ਹੈ, ਆਨੂਪ ਬੋਲਣਾ ਹੈ। ਕਹਿੰਦੇ ਜਿਹੜਾ ਉਪਮਾ ਤੋਂ ਰਹਿਤ ਗੋਵਿੰਦ ਪਰਮੇਸ਼ਰ ਜੀ ਆਪ ਪ੍ਰਗਟੇ ਸਾਖਿਆਤ ਹੋ ਗਏ ਹਨ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਹ ਮੇਰੇ ਪੂਰਨ ਪਰਮੇਸ਼ਰ ਜੀ ਔਗਣਾਂ ਦੇ ਬਖਸ਼ਿੰਦ ਬਖਸ਼ਣ ਵਾਲੇ ਹਨ ਵਾ ਬਖਸ਼ਿਸ਼ਾਂ ਦੇ ਕਰਨ ਵਾਲੇ ਹਨ। ਰਾਮਕਲੀ ਮਹੱਲਾ ਪੰਜਵਾ। ਗਊ ਕਉ ਚਾਰੇ ਸਾਰਦੂਲ। ਹੇ ਭਾਈ, ਜੇਕਰ ਪਰਮੇਸ਼ਰ ਚਾਹੇ ਤਾਂ ਗਾਂ ਦੇ ਤਾਈਂ ਸਾਰਦੂਲ ਸ਼ੇਰ ਦਾ ਨਾਮ ਹੈ, ਸ਼ੇਰ ਤੋਂ ਚਰਾ ਸਕਦਾ ਹੈ, ਭਾਵ ਸ਼ੇਰ ਜਿਹੜਾ ਉਹ ਗਊਆਂ ਨੂੰ ਚਰਾਵੇ। ਇਸ ਤੁਕ ਦੇ ਅਰਥ ਨੂੰ ਸੁਸਪਸ਼ਟ ਕਰਨ ਲਈ ਬਾਹਜ ਦ੍ਰਿਸ਼ਟਾਂਤ ਵਿੱਚ ਇੱਕ ਅਲੌਕਿਕ ਪ੍ਰਮਾਣ ਦਿੱਤਾ ਜਾ ਰਿਹਾ, ਕਿਉਂਕਿ ਲੌਕਿਕ ਵਾਰਤਾ ਵਿੱਚ ਇਹ ਕਹਾਣੀਆਂ ਆਮ ਹੀ ਪ੍ਰਸਿੱਧ ਆ। ਦੱਸਦੇ ਇੱਕ ਵਾਰ ਗਵਾਲਾ ਜੰਗਲ ਵਿੱਚ ਗਾਵਾਂ ਚਾਰ ਰਿਹਾ ਸੀ। ਉਹਨਾਂ ਗਾਵਾਂ ਦੇ ਨਾਲ ਇੱਕ ਨਵੀਂ ਸੂਈ ਹੋਈ ਬੋਹਲਾ ਨਾਮੇ ਗਊ ਵੀ ਚਰ ਰਹੀ ਸੀ, ਜਿਸ ਦਾ ਵੱਛਾ ਅਜੇ ਘਾਹ ਚਰਨ ਜੋਗਾ ਵੀ ਨਹੀਂ ਹੋਇਆ ਸੀ। ਉਸ ਸਮੇਂ ਜੰਗਲ ਵਿੱਚੋਂ ਇੱਕ ਸ਼ੇਰ ਆ ਕੇ ਗਰਜਿਆ, ਜਿਸ ਦੀ ਗਰਜ ਸੁਣ ਕੇ ਗਾਵਾਂ ਦੇ ਸਮੇਤ ਗਵਾਲਾ ਭੱਜ ਗਿਆ, ਪਰ ਇਹ ਬੋਹਲਾ ਨਾਮੇ ਗਾਂ ਕੋਲੋਂ ਭੱਜਿਆ ਨਾ ਗਿਆ। ਇਹ ਉਦਾਸ ਜਿਹੀ ਹੋ ਕੇ ਆਪ ਹੀ ਸ਼ੇਰ ਕੋਲ ਚਲੀ ਗਈ ਅਤੇ ਸ਼ੇਰ ਨੂੰ ਕਹਿਣ ਲੱਗੀ ਕਿ ਤੂੰ ਇੱਕ ਮਰਦ ਹੈ ਅਤੇ ਸ਼ਰਨ ਵਿੱਚ ਪਏ ਦੀ ਰੱਖਿਆ ਕਰਦਾ ਹੈ, ਇਸ ਲਈ ਮੇਰੀ ਰੱਖਿਆ ਕਰ। ਸ਼ੇਰ ਨੇ ਕਿਹਾ ਕਿ ਮੈਂ ਬਹੁਤ ਦਿਨਾਂ ਦਾ ਭੁੱਖਾ ਹਾਂ ਤੇ ਤੂੰ ਅੱਜ ਮੇਰੀ ਖੁਰਾਕ ਬਣ ਤੇ ਮੇਰੀ ਖੁਰਾਕ ਹੈ। ਇਸ ਨੇ ਕਿਹਾ ਕਿ ਫਿਰ ਮੈਨੂੰ ਆਪਣੇ ਵੱਛੇ ਨੂੰ ਦੁੱਧ ਚੁੰਘਾ ਲੈਣ ਦੇ।
ਮੈਂ ਪ੍ਰਣ ਕਰਦੀ ਹਾਂ ਕਿ ਮੈਂ ਦੁੱਧ ਚੁੰਘਾ ਕੇ ਤੇਰੇ ਕੋਲ ਵਾਪਸ ਜ਼ਰੂਰ ਆਵਾਂਗੀ। ਸ਼ੇਰ ਨੇ ਕਿਹਾ ਕਿ ਇਸ ਪ੍ਰਕਾਰ ਦਾ ਪ੍ਰਣ ਕਰਕੇ ਤਾਂ ਫਿਰ ਹਰ ਕੋਈ ਚਲਿਆ ਜਾਇਆ ਕਰੇਗਾ। ਅੱਗੋਂ ਗਊ ਨੇ ਕਿਹਾ ਕਿ ਮੇਰਾ ਪ੍ਰਣ ਪੱਕਾ ਹੈ। ਸ਼ੇਰ ਨੇ ਉਸ ਉੱਪਰ ਭਰੋਸਾ ਕਰਕੇ ਉਸ ਨੂੰ ਭੇਜ ਦਿੱਤਾ ਅਤੇ ਆਪ ਸਭ ਨੂੰ ਕਿਹਾ, ਆਪ ਉਹਨੇ ਉੱਥੇ ਹੀ ਉਸ ਦੀ ਉਡੀਕ ਵਿੱਚ ਬੈਠ ਗਿਆ। ਗਊ ਨੇ ਆ ਕੇ ਆਪਣੇ ਵੱਛੇ ਨੂੰ ਦੁੱਧ ਚੁੰਘਾਇਆ ਅਤੇ ਸਭ ਨੂੰ ਕਿਹਾ ਕਿ ਮੈਨੂੰ ਆਗਿਆ ਦੇਵੋ, ਮੈਂ ਸ਼ੇਰ ਨਾਲ ਵਾਪਸ ਮੁੜ ਕੇ ਆਉਣ ਦਾ ਪ੍ਰਣ ਕਰਕੇ ਆਈ ਹਾਂ, ਤੁਸੀਂ ਮੇਰੇ ਬੱਚੇ ਦਾ ਖਿਆਲ ਰੱਖਣਾ। ਸਭ ਨੇ ਰੋਕਣ ਦੀ ਕੋਸ਼ਿਸ਼ ਕੀਤੀ ਪਰ ਗਾਈ ਨਾ ਰੁਕੀ ਤੇ ਉਹ ਸ਼ੇਰ ਕੋਲ ਪਹੁੰਚ ਗਈ। ਸ਼ੇਰ ਨੇ ਪ੍ਰਣ ਦੀ ਪੱਕੀ ਅਤੇ ਆਪਣੀ ਸ਼ਰਨ ਵਿੱਚ ਆਈ ਜਾਣ ਕੇ ਉਸ ਨੂੰ ਕਿਹਾ ਕਿ ਮੈਂ ਤੈਨੂੰ ਨਹੀਂ ਮਾਰਾਂਗਾ, ਤੂੰ ਨਿਰਭਉ ਹੋ ਕੇ ਇੱਥੇ ਜੰਗਲ ਵਿੱਚ ਵਿਚਰਨਾ ਕਰ, ਮੈਂ ਤੈਨੂੰ ਆਪ ਹਰਿਆਵਲਤਾ ਵਾਲੇ ਸਥਾਨਾਂ 'ਤੇ ਲੈ ਕੇ ਜਾਇਆ ਕਰਾਂਗਾ। ਸੋ ਇਸ ਪ੍ਰਕਾਰ ਇਸ ਲੌਕਿਕ ਵਾਰਤਾ ਅਨੁਸਾਰ ਇੱਕ ਸ਼ੇਰ ਗਾਈ ਨੂੰ ਚਾਰਦਾ ਰਿਹਾ ਸੀ। ਕੌਡੀ ਕਾ ਲੱਖ ਹੁਆ ਮੂਲ। ਪਾਤਸ਼ਾਹ ਫਰਮਾਉਂਦੇ, ਜੇਕਰ ਪਰਮੇਸ਼ਰ ਚਾਹੇ ਤਾਂ ਕੌਡੀ ਦਾ ਲੱਖਾਂ ਰੁਪਏ ਮੁੱਲ ਹੋ ਜਾਂਦਾ ਹੈ। ਬੱਕਰੀ ਕੋ ਹਸਤੀ ਪ੍ਰਤਪਾਲੇ। ਹਾਂ, ਜੇਕਰ ਚਾਹੇ ਤਾਂ ਬੱਕਰੀ ਨੂੰ ਹਸਤੀ ਹਾਥੀ ਪ੍ਰਤਪਾਲੇ ਪਾਲਣਾ ਕਰਦਾ ਹੈ। ਦੱਸਦੇ ਇੱਕ ਅਯਾਲੀ ਜੰਗਲ ਵਿੱਚ ਬੱਕਰੀਆਂ ਚਾਰਦਾ ਸੀ। ਉਹਨਾਂ ਬੱਕਰੀਆਂ ਵਿੱਚ ਇੱਕ ਬਹੁਤ ਹੀ ਬਿਰਧ ਬੱਕਰੀ ਸੀ ਜੋ ਇੱਕ ਪਾਸੇ ਹੋ ਕੇ ਲੰਮੇ ਪਈ ਹੋਈ ਸੀ। ਉੱਥੇ ਅਚਾਨਕ ਇੱਕ ਸ਼ੇਰ ਨਿਕਲ ਆਇਆ। ਸ਼ੇਰ ਨੂੰ ਦੇਖ ਕੇ ਅਯਾਲੀ ਤੇ ਬੱਕਰੀਆਂ ਸਭ ਭੱਜ ਗਏ, ਪਰ ਉਹ ਬਿਰਧ ਬੱਕਰੀ ਉੱਥੇ ਲੰਮੇ ਪਈ ਰਹੀ। ਸ਼ੇਰ ਨੂੰ ਵੇਖ ਕੇ ਉਹ ਡਿੱਗਦੀ ਢਹਿੰਦੀ ਸ਼ੇਰ ਦੇ ਪਾਸ ਆਈ ਅਤੇ ਉਸ ਦੇ ਪੈਰਾਂ ਉੱਪਰ ਡਿੱਗ ਪਈ। ਸ਼ੇਰ ਨੇ ਸ਼ਰਨ ਆਈ ਜਾਣ ਕੇ ਕਿਹਾ, ਦੱਸ ਮੈਂ ਤੇਰੀ ਕੀ ਸੇਵਾ ਕਰਾਂ? ਅੱਗੋਂ ਬੱਕਰੀ ਨੇ ਕਿਹਾ, ਮੈਂ ਬਹੁਤ ਬਿਰਧ ਹੋ ਗਈ ਹਾਂ, ਜਿਸ ਕਰਕੇ ਮੇਰੇ ਕੋਲੋਂ ਬ੍ਰਿਛਾਂ ਦੀਆਂ ਸਖਤ ਟਾਹਣੀਆਂ ਚੱਬੀਆਂ ਨਹੀਂ ਜਾਂਦੀਆਂ ਅਤੇ ਨਦੀ ਦਾ ਪਾਣੀ ਵੀ ਪੀਤਾ ਨਹੀਂ ਜਾਂਦਾ, ਕਿਉਂਕਿ ਕਿਨਾਰਿਆਂ 'ਤੇ ਨਦੀ ਦਾ ਪਾਣੀ ਤੇਜ਼ ਚੱਲਦਾ ਹੈ ਅਤੇ ਨਦੀ ਦੇ ਵਿੱਚ ਮੈਂ ਜਾ ਨਹੀਂ ਸਕਦੀ, ਇਸ ਲਈ ਮੈਂ ਬਹੁਤ ਭੁੱਖੀ ਹੀ ਰਹਿੰਦੀ, ਪਿਆਸੀ ਰਹਿੰਦੀ। ਉਸ ਵੇਲੇ ਸ਼ੇਰ ਬੱਕਰੀ ਨੂੰ ਨਾਲ ਲੈ ਕੇ ਹਾਥੀਆਂ ਦੇ ਝੁੰਡ ਪਾਸ ਗਿਆ। ਹਾਥੀ ਸ਼ੇਰ ਨੂੰ ਵੇਖ ਕੇ ਸਹਿਮ ਗਏ। ਸ਼ੇਰ ਨੇ ਕਿਹਾ ਕਿ ਤੁਸੀਂ ਡਰੋ ਨਾ, ਮੈਂ ਤੁਹਾਡੇ ਪਾਸ ਇਸ ਬੱਕਰੀ ਨੂੰ ਲੈ ਕੇ ਆਇਆ ਹਾਂ, ਜੋ ਬਿਰਧ ਹੋਣ ਕਰਕੇ ਭੁੱਖੀ ਪਿਆਸੀ ਹੈ। ਤੁਸੀਂ ਇਸ ਨੂੰ ਆਪਣੀ ਪਿੱਠ ਉੱਪਰ ਬਿਠਾ ਕੇ ਬ੍ਰਿਛਾਂ ਦੀਆਂ ਹਰੀਆਂ ਹਰੀਆਂ ਕਰੂੰਬਲਾਂ ਖਵਾ ਦਿਆ ਕਰੋ ਅਤੇ ਨਦੀ ਦੇ ਵਿਚਕਾਰ ਲਿਜਾ ਕੇ ਪਾਣੀ ਪਿਲਾ ਦਿਆ ਕਰੋ। ਤਦੋਂ ਹਾਥੀਆਂ ਨੇ ਸ਼ੇਰ ਦੀ ਗੱਲ ਮੰਨ ਕੇ ਉਸ ਬੱਕਰੀ ਨੂੰ ਪਾਲਣਾ ਸ਼ੁਰੂ ਕੀਤਾ। ਸੋ ਇਸ ਪ੍ਰਕਾਰ ਹਾਥੀ ਬੱਕਰੀ ਦੀ ਪਾਲਣਾ ਕਰਦਾ ਹੈ, ਜੇਕਰ ਉਹ ਪਰਮੇਸ਼ਰ ਚਾਹੇ ਤਾਂ। ਆਪਣਾ ਪ੍ਰਭ ਨਦਰ ਨਿਹਾਲੇ।
ਆਪਣਾ ਵਾਹਿਗੁਰੂ ਪ੍ਰਭੂ ਕਿਰਪਾ ਦ੍ਰਿਸ਼ਟੀ ਕਰੇ ਤਾਂ ਨਿਹਾਲੇ ਆਨੰਦਿਤ ਦੁੱਖਾਂ ਤੋਂ ਰਹਿਤ ਕਰ ਦਿੰਦਾ ਹੈ। ਕਿਰਪਾ ਨਿਧਾਨ ਪ੍ਰੀਤਮ ਪ੍ਰਭ ਮੇਰੇ, ਵਰਨ ਨ ਸਾਕੋ ਬਹੁ ਗੁਣ ਤੇਰੇ। ਰਹਾਉ। ਹੇ ਮੇਰੇ ਪ੍ਰੀਤਮ ਪਿਆਰੇ ਵਾ ਪਰਮ ਪ੍ਰੇਮ ਦੇ ਅਸਪਦ ਰੂਪ ਪਿਆਰੇ ਪ੍ਰਭੂ ਪਰਮੇਸ਼ਰ, ਤੂੰ ਕਿਰਪਾ ਦਇਆ ਦਾ ਨਿਧਾਨ ਖਜ਼ਾਨਾ ਹੈ ਅਤੇ ਤੇਰੇ ਵਿੱਚ ਬਹੁਤੇ ਗੁਣ, ਮੈਂ ਤੇਰਾ ਇੱਕ ਵੀ ਗੁਣ ਵਰਣਨ ਨਹੀਂ, ਕਥਨ ਨਹੀਂ ਕਰ ਸਕਦਾ। ਰਹਾਉ। ਦੀਸਤ ਮਾਸ ਨ ਖਾਏ ਬਿਲਾਈ, ਵਹਾਂ ਕਸਾਬ ਛੁਰੀ ਸੱਟ ਪਾਈ। ਜੇਕਰ ਪਰਮੇਸ਼ਰ ਚਾਹੇ ਤਾਂ ਦਿਸਦਾ ਹੋਇਆ ਚੂਹੇ ਆਦਿ ਦਾ ਮਾਸ ਬਿਲਾਈ ਬਿੱਲੀ ਨਹੀਂ ਖਾਂਦੀ। ਅਰਥਾਤ ਕਲਕੱਤੇ ਵੱਲ ਐਸੀਆਂ ਬਿੱਲੀਆਂ ਵੇਖੀਆਂ ਜਾਂਦੀਆਂ ਕਿ ਉਹ ਮਾਸ ਨਹੀਂ ਖਾਂਦੀਆਂ, ਚੌਲ ਖਾਣਾ ਗਿੱਝੀਆਂ ਹੋਈਆਂ ਵਾਂ। ਜਦ ਪਰਮੇਸ਼ਰ ਮਿਹਰ ਭਰੀ ਦ੍ਰਿਸ਼ਟੀ ਨਾਲ ਵੇਖਣਾ ਕਰਦਾ ਹੈ ਵਾ ਜੇਕਰ ਚਾਹੇ ਤਾਂ ਵੱਡੇ ਕਸਾਬ ਕਸਾਈ ਸਧਨੇ ਵਰਗੇ ਨੂੰ ਛੁਰੀ ਸੱਟ ਪਾਈ ਸੁੱਟਣਾ ਪੈਂਦੀ ਹੈ। ਕਰਨਹਾਰ ਪ੍ਰਭ ਹਿਰਦੈ ਬੂਠਾ, ਫਾਥੀ ਮਛਲੀ ਕਾ ਜਾਲਾ ਟੂਟਾ। ਜਦ ਕਿਰਪਾ ਕਰਨ ਵਾਲਾ ਪ੍ਰਭੂ ਪਿਆਰਾ ਪਰਮੇਸ਼ਰ ਚਿੱਤ ਵਿੱਚ ਬੂਠਾ ਵਸ ਗਿਆ, ਤਦ ਜਾਲ ਵਿੱਚ ਫਸੀ ਹੋਈ ਮੱਛੀ ਦਾ ਜਾਲਾ ਫਾਹਾ ਟੁੱਟ ਗਿਆ ਹੈ। ਜਿਵੇਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਜਾਪਾਨ ਦੀ ਜਾਣ ਦੀ ਉਹਨਾਂ ਦੀ ਇੱਕ ਵਾਰਤਾ ਆਉਂਦੀ, ਜਦ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇਸ਼ਾਂ ਦੇਸਾਂਤਰਾਂ ਨੂੰ ਤਾਰਦੇ ਹੋਏ ਜਾਪਾਨ ਦੀ ਧਰਤੀ 'ਤੇ ਜਾ ਕੇ ਸਮੁੰਦਰ ਦੇ ਕਿਨਾਰੇ ਬੈਠੇ, ਉਸ ਵਕਤ ਫੰਦਕ ਸਮੁੰਦਰ ਦੇ ਕਿਨਾਰੇ ਮੱਛੀਆਂ ਨੂੰ ਪਕੜਨ ਲਈ ਜਾਲ ਪਾਈ ਬੈਠੇ ਸਨ। ਉਸ ਜਾਲ ਵਿੱਚ ਕਾਫੀ ਮੱਛੀਆਂ ਫਸ ਗਈਆਂ। ਜਦ ਮੱਛੀਆਂ ਜਾਲ ਵਿੱਚ ਫਸ ਗਈਆਂ ਤਦ ਸਤਿਗੁਰਾਂ ਦੇ ਚਰਨਾਂ ਦੀਆਂ ਉਂਗਲਾਂ ਦੇ ਨਹੁੰਆਂ ਦੀ ਚਮਕ ਵੇਖ ਕੇ ਮੱਛੀਆਂ ਦਾ ਸਾਰਾ ਜਾਲਾ ਟੁੱਟ ਗਿਆ ਸੀ ਤੇ ਸਾਰੀਆਂ ਮੱਛੀਆਂ ਸਤਿਗੁਰਾਂ ਦੇ ਚਰਨਾਂ ਦੀ ਛੋਹ ਪ੍ਰਾਪਤ ਕਰਕੇ ਪਰੀਆਂ ਦਾ ਰੂਪ ਬਣ ਕੇ ਸਵਰਗ ਨੂੰ ਚਲੀਆਂ ਗਈਆਂ। ਇਹ ਉਪਰੋਕਤ ਗਾਥਾ ਜਾਪਾਨ ਦੇ ਵਿੱਚ ਕਾਫੀ ਮਸ਼ਹੂਰ ਹੈ। ਸੂਕੇ ਕਾਸਟ ਹਰੇ ਚਲੂਲ। ਜੇਕਰ ਪਰਮੇਸ਼ਰ ਵਾਹਿਗੁਰੂ ਚਾਹੇ ਤਾਂ ਸੁੱਕੇ ਹੋਏ ਕਾਠ ਵੀ ਚਲੂਲ ਚੂਹ ਚੂਹੇ ਭਾਵ ਗਾੜ੍ਹੇ ਰੰਗ ਵਾਲੇ ਹਰਿਆਵਲਤਾ ਦੇ ਸਹਿਤ ਹੋ ਜਾਂਦੇ ਹਨ। ਊਚੈ ਥਲ ਫੂਲੇ ਕਮਲ ਅਨੂਪ। ਜੇਕਰ ਪਰਮੇਸ਼ਰ ਚਾਹੇ ਤਾਂ ਉੱਚੈ ਭਾਵ ਉੱਚੇ ਥਲ ਖੁਸ਼ਕ ਥਾਵਾਂ ਉੱਤੇ ਅਨੂਪ ਉਪਮਾ ਤੋਂ ਰਹਿਤ ਬੜੇ ਸੁੰਦਰ ਕਮਲ ਫੁੱਲ ਖਿੜ ਪ੍ਰਫੁੱਲਤ ਹੋ ਜਾਂਦੇ ਹਨ। ਅਗਨ ਨਿਵਾਰੀ ਸਤਿਗੁਰ ਦੇਵ, ਸੇਵਕ ਆਪਣੀ ਲਾਇਓ ਸੇਵ। ਸਤਿਗੁਰੂ ਨਾਨਕ ਦੇਵ ਜੀ ਨੇ ਅੱਗ ਨਿਵਾਰੀ ਮੇਟ ਦਿੱਤੀ ਸੀ। ਭਾਵ ਜਦ ਸਤਿਗੁਰੂ ਨਾਨਕ ਦੇਵ ਜੀ ਅਚਲ ਬਟਾਲੇ ਗਏ ਸਨ, ਤਦ ਇੱਕ ਕਾਰੀਗਰ ਸਿੱਖ ਨੂੰ ਸਤਿਗੁਰਾਂ ਦੀ ਕਿਰਪਾ ਸਦਕਾ ਅੱਗ ਸਾੜ ਨਹੀਂ ਸਕੀ ਸੀ। ਇਸੇ ਪ੍ਰਕਾਰ ਜਦ ਵੇਸ਼ਵਾ ਨੇ ਈਰਖਾ ਵਸ ਹੋ ਕੇ ਕਬੀਰ ਸਾਹਿਬ ਜੀ ਦੇ ਮੰਦਰ ਨੂੰ ਅੱਗ ਲਗਾ ਦਿੱਤੀ ਸੀ, ਤਦ ਉਹ ਅੱਗ ਪਰਮੇਸ਼ਰ ਜੀ ਨੇ ਕਿਰਪਾ ਕਰਕੇ ਨਿਵਰਤ ਕਰ ਦਿੱਤੀ ਸੀ। ਸਤਿਗੁਰੂ ਜੀ ਨੇ ਦਾਸ ਬਣਾ ਕੇ ਸਾਨੂੰ ਆਪ ਦੀ ਪ੍ਰਤੱਖ ਵਾ ਭਗਤੀ ਰੂਪ ਸੇਵ ਟਹਿਲ ਵਿੱਚ ਲਾਉਣਾ ਕੀਤਾ ਹੈ। ਅਕਿਰਤ ਘਣਾ ਕਾ ਕਰੇ ਉਧਾਰ, ਪ੍ਰਭ ਮੇਰਾ ਹੈ ਸਦਾ ਦਇਆਰ। ਅਕਿਰਤ ਘਣਾ ਕੀਤੇ ਉਪਕਾਰ ਨੂੰ ਭੁਲਾਉਣ ਵਾਲੇ ਪੁਰਖ ਦਾ ਵੀ ਪਰਮੇਸ਼ਰ ਉਧਾਰ ਪਾਰ ਉਤਾਰਾ ਕਰ ਦਿੰਦਾ ਹੈ। ਮੇਰਾ ਪ੍ਰਭੂ ਪਰਮੇਸ਼ਰ ਹਮੇਸ਼ਾ ਹੀ ਦਇਆਰ ਦਿਆਲੂ ਹੈ ਵਾ ਦਇਆ ਦਾ ਆਰ ਘਰ ਹੈ। ਸੰਤ ਜਨਾਂ ਕਾ ਸਦਾ ਸਹਾਈ, ਚਰਨ ਕਮਲ ਨਾਨਕ ਸਰਣਾਈ। ਹਾਂ, ਸ਼ਾਂਤ ਮਹਾਤਮਾ ਜਨਾਂ ਦਾ ਪਰਮੇਸ਼ਰ ਹਮੇਸ਼ਾ ਹੀ ਲੋਕ ਪਰਲੋਕ ਵਿੱਚ ਸਹਾਈ ਸਹਾਇਕ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਸੇ ਕਰਕੇ ਮੈਂ ਉਸ ਪਰਮੇਸ਼ਰ ਦੇ ਚਰਨਾਂ ਕਮਲਾਂ ਦੀ ਸਰਣਾਈ ਓਟ ਗ੍ਰਹਿਣ ਕੀਤੀ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।